ਨਾਰਕੋ ਟੈਰਰਿਸਟ ਜਿਹੜੇ ਨਸ਼ਾ ਫੈਲਾਉਣ ਵਾਲੇ ਅੱਤਵਾਦੀ ਨੇ, ਉਹਨਾਂ ਦੇ ਨਾਲ ਸਿੱਧੇ ਹੋ ਰਹੇ ਆ, ਅਸੀਂ ਉਹਨਾਂ ਨੂੰ ਬਖਸ਼ਣਾ ਨਹੀਂ। ਓਵਰਆਲ ਜੇ ਦੇਖਿਆ ਜਾਵੇ, ਹੁਣ ਤੱਕ ਇਹਨਾਂ ਨੇ ਨੌਂ ਸਟ੍ਰਾਈਕ ਕੀਤੀ ਆ ਰਹੀ ਆ ਵੱਡੀ, ਉਹਦੇ ਉੱਤੇ ਹਮਲਾ ਕਰਕੇ ਉਹਨੂੰ ਉਡਾ ਦਿੰਦੇ ਆ, ਕਿਉਂਕਿ ਉਹਦੇ 'ਚ ਡਰੱਗ ਹੁੰਦੀ ਹੈ, ਵਿੱਚ ਡਰੱਗ ਉੱਡ ਜਾਂਦੀ ਤੇ ਵਿੱਚ ਜਿਹੜੇ ਕਿਸ਼ਤੀ ਚਲਾਉਣ ਵਾਲੇ ਉਹ ਉੱਡ ਜਾਂਦੇ। ਪ੍ਰੈਜ਼ੀਡੈਂਟ ਟਰੰਪ ਨੇ ਪੈਟਰੋ ਨੂੰ ਠੱਗ ਕਿਹਾ ਤੇ ਨਾਲ ਉਹਨਾਂ ਨੇ ਇਹ ਕਿਹਾ ਕਿ ਲੱਗਦਾ ਆ ਇਹਦਾ ਡਰੱਗ ਡੀਲਰਸ ਦੇ ਨਾਲ ਸਿੱਧਾ ਲਿੰਕ ਆ। ਕੋਲੰਬੀਆ ਨੇ ਅਮਰੀਕਾ ਨੂੰ ਇਹ ਕਿਹਾ ਕਿ ਤੁਸੀਂ ਇਸ ਸਮੱਸਿਆ ਦਾ ਹੱਲ ਲੱਭੋ, ਡਿਪਲੋਮੈਟਿਕ ਤਰੀਕੇ ਦੇ ਨਾਲ ਇਕੱਠੇ ਹੋ ਕੇ ਸ਼ਾਂਤੀਪੂਰਵਕ ਆਪਾਂ ਗੱਲ ਕਰੀਏ। ਕੋਲੰਬੀਆ ਦੇ ਨਾਲ ਰੌਲਾ ਰੱਪਾ ਜਿਹੜਾ ਅਮਰੀਕਾ ਦਾ ਚੱਲ ਰਿਹਾ, ਆਪਾਂ ਲਗਭਗ ਰੋਜ਼ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅਮਰੀਕਾ ਨੇ ਐਲਾਨ ਕੀਤਾ ਆ, ਅਸੀਂ ਨਾਰਕੋ ਟੈਰਰਿਸਟ ਜਿਹੜੇ ਨਸ਼ਾ ਫੈਲਾਉਣ ਵਾਲੇ ਅੱਤਵਾਦੀ ਨੇ, ਉਹਨਾਂ ਦੇ ਨਾਲ ਸਿੱਧੇ ਹੋ ਰਹੇ ਹਾਂ, ਅਸੀਂ ਉਹਨਾਂ ਨੂੰ ਬਖਸ਼ਣਾ ਨਹੀਂ। ਤੇ ਇਹ ਜਿਹੜੇ ਸਮੁੰਦਰ ਦੇ ਵਿੱਚ ਖਾਸ ਤੌਰ ਦੇ ਉੱਤੇ ਹੁਣ ਇਹਨਾਂ ਨੇ ਜਿਹੜੀਆਂ ਬੋਟਸ ਨੇ ਪੈਸੀਫਿਕ ਓਸ਼ੀਅਨਸ ਦੇ ਵਿੱਚ ਤਬਾਹ ਕੀਤੀਆਂ ਵੀ ਇਹ ਸਾਡੇ ਕੋਲ ਇੱਥੇ ਸਿੱਧਾ ਸਿੱਧਾ ਅਮਰੀਕਾ ਦੀ ਧਰਤੀ ਦੇ ਉੱਤੇ ਨਸ਼ਾ ਲੈ ਕੇ ਆ ਰਹੇ, ਅਸੀਂ ਇਹ ਛੱਡਣੇ ਨਹੀਂ। ਦੋ ਅਟੈਕ ਕੀਤੇ ਆ, ਦੋ ਅਟੈਕ ਦੇ ਵਿੱਚ ਪੰਜ ਲੋਕ ਮਾਰੇ ਗਏ ਆ ਤੇ ਓਵਰਆਲ ਜੇ ਦੇਖਿਆ ਜਾਵੇ, ਹੁਣ ਤੱਕ ਇਹਨਾਂ ਨੇ ਨੌਂ ਸਟ੍ਰਾਈਕ ਕੀਤੀਆਂ। ਸਮੁੰਦਰ ਦੇ ਵਿੱਚ ਇੱਕ ਕਿਸ਼ਤੀ ਆ ਰਹੀ ਆ ਵੱਡੀ, ਉਹਦੇ ਉੱਤੇ ਹਮਲਾ ਕਰਕੇ ਉਹਨੂੰ ਉਡਾ ਦਿੰਦੇ ਆ, ਕਿਉਂਕਿ ਉਹਦੇ 'ਚ ਡਰੱਗ ਹੁੰਦੀ ਹੈ, ਵਿੱਚ ਡਰੱਗ ਉੱਡ ਜਾਂਦੀ ਤੇ ਵਿੱਚ ਜਿਹੜੇ ਕਿਸ਼ਤੀ ਚਲਾਉਣ ਵਾਲੇ ਉਹ ਉੱਡ ਜਾਂਦੇ ਆ। ਨੌਂ ਸਟ੍ਰਾਈਕ ਦੇ ਵਿੱਚ ਹੁਣ ਤੱਕ ਸੈਂਤੀ ਲੋਕਾਂ ਦੀ ਮੌਤ ਹੋ ਚੁੱਕੀ ਆ। ਇਸ ਗੱਲ ਦੇ ਉੱਤੇ ਹੁਣ ਰੌਲਾ ਰੱਪਾ ਪੈ ਗਿਆ। ਜਿਹੜੇ ਕੋਲੰਬੀਆ ਦੇ ਵਿੱਚ ਇਸ ਗੱਲ ਦਾ ਵਿਰੋਧ ਹੋ ਰਿਹਾ, ਕੋਲੰਬੀਆ ਇਸ ਗੱਲ ਦੇ ਉੱਤੇ ਪ੍ਰੋਟੈਸਟ ਕਰ ਰਿਹਾ। ਜਿਹੜੇ ਕੋਲੰਬੀਅਨ ਸਰਕਾਰ ਆ, ਉਹਨਾਂ ਨੇ ਅਮਰੀਕਾ ਨੂੰ ਇਹ ਕਿਹਾ ਕਿ ਤੁਸੀਂ ਇਹ ਕੰਮ ਕਰਨਾ ਬੰਦ ਕਰ ਦਿਓ, ਜਿਹੜੇ ਤੁਸੀਂ ਵੈਸਲ ਦੇ ਉੱਤੇ ਅਟੈਕ ਕਰ ਰਹੇ ਆ, ਇਹ ਅਸਲ ਦੇ ਵਿੱਚ ਸਿੱਧੇ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਆ। ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਤੁਸੀਂ ਇੱਦਾਂ ਕਿਸੇ ਵੀ ਸਮੁੰਦਰ ਦੇ ਵਿੱਚ ਜਾ ਕੇ ਕਿਸੇ ਦੀ ਕਿਸ਼ਤੀ ਨੂੰ ਜਿਹੜਾ ਉਡਾ ਨਹੀਂ ਸਕਦੇ, ਇਹ ਗਲਤ ਆ। ਹਾਂ, ਲੜਾਈ ਲੱਗੀ ਹੋਵੇ ਉਹ ਵੱਖਰੀ ਗੱਲ ਹੋ ਸਕਦੀ ਹੈ। ਜਿਹੜੇ ਪ੍ਰੈਜ਼ੀਡੈਂਟ ਨੇ ਉੱਥੋਂ ਦੇ ਗੁਸਤਾਵੋ ਪੈਟਰੋ, ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਇਹ ਕਿਸ਼ਤੀਆਂ ਨੂੰ ਤਬਾਹ ਕਰਨਾ ਬੰਦ ਕਰਨਾ ਚਾਹੀਦਾ, ਵੀ ਸਿਰਫ ਇਸ ਕਰਕੇ ਤੁਸੀਂ ਇਹਨਾਂ ਕਿਸ਼ਤੀਆਂ ਨੂੰ ਤਬਾਹ ਕਰੀ ਜਾਂਦੇ ਕਿ ਲੱਗਦਾ ਆ ਵੀ ਇਹਦੇ ਵਿੱਚ ਡਰੱਗ ਆ ਰਹੀ ਹੈ। ਜਾਂ ਤਾਂ ਤੁਹਾਡੇ ਕੋਲੇ ਪੱਕੀ ਖਬਰ ਹੋਵੇ ਤੇ ਉਹਦੇ ਵਿੱਚ ਪਤਾ ਹੋਵੇ ਵੀ ਡਰੱਗ ਆ ਰਹੀ ਹੈ, ਤੁਸੀਂ ਸਿਰਫ ਸਸਪੈਕਟ ਮਤਲਬ ਕਹਿ ਕੇ ਇਸ ਆਧਾਰ ਦੇ ਉੱਤੇ ਕਿ ਸਾਨੂੰ ਲੱਗਦਾ ਹੈ ਇਹਦੇ ਵਿੱਚ ਡਰੱਗ ਆ, ਤੁਸੀਂ ਕਿਸ਼ਤੀਆਂ ਨੂੰ ਉਡਾਈ ਜਾਂਦੇ ਹੋ। ਪ੍ਰੈਜ਼ੀਡੈਂਟ ਟਰੰਪ ਨੇ ਪੈਟਰੋ ਨੂੰ ਠੱਗ ਕਿਹਾ ਤੇ ਨਾਲ ਉਹਨਾਂ ਨੇ ਇਹ ਕਿਹਾ ਕਿ ਲੱਗਦਾ ਆ ਇਹਦਾ ਡਰੱਗ ਡੀਲਰਸ ਦੇ ਨਾਲ ਸਿੱਧਾ ਲਿੰਕ ਆ, ਜਾਂ ਇਹਦੇ ਨਾਲ ਇਹ ਮਤਲਬ ਉਹ ਸਿੱਧਾ ਕਿਤੇ ਨਾ ਕਿਤੇ ਇਹਨਾਂ ਦੀ ਗੱਲ ਜੁੜਦੀ ਆ। ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਜਿਹੜਾ ਇਹਨਾਂ ਦੇ ਲਈ ਸ਼ਬਦ ਵਰਤੇ, ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਵਾਚ it, ਵੀ ਸੰਭਲ ਕੇ। ਹੁਣ ਜਿਹੜੇ ਪੈਟਰੋ ਨੇ ਉਹ ਉਹ ਇਹ ਚਾਹੁੰਦੇ ਆ ਕਿ ਇਹਨੂੰ ਲੀਗਲੀ ਡਿਫੈਂਡ ਕਰਨਾ ਚਾਹੁੰਦੇ ਆ ਕਿ ਅਮਰੀਕਾ ਨੂੰ ਕਿ ਤੁਸੀਂ ਡਰੱਗ ਜਿਹੜੇ ਬੌਸ ਨੇ ਵੱਡੇ ਵੱਡੇ ਹੈਗੇ ਨੇ ਉਹਨਾਂ ਨੂੰ ਟਾਰਗੇਟ ਕਰੋ, ਨਾ ਕਿ ਤੁਸੀਂ ਜਿਹੜੇ ਛੋਟੇ ਵਰਕਰਸ ਨੇ ਉਹਨਾਂ ਨੂੰ ਟਾਰਗੇਟ ਕਰੋ, ਵੀ ਉਹਨਾਂ ਨੂੰ ਵੱਡਿਆਂ ਨੂੰ ਫੜਨ ਦੀ ਕੋਸ਼ਿਸ਼ ਕਰੋ। ਦੂਜਾ, ਟਰੰਪ ਦੀ ਸਰਕਾਰ ਨੇ ਜਿਹੜੀ ਮਿਲਟਰੀ ਏਡ ਕੋਲੰਬੀਆ ਨੂੰ ਦਿੱਤੀ ਜਾਂਦੀ ਸੀ ਉਹਨੂੰ ਕੱਟ ਕਰ ਦਿੱਤਾ।
ਤੇ ਉਹਨੂੰ ਰਿਮੂਵ ਕਰ ਦਿੱਤਾ ਕਿ ਕਿਉਂਕਿ ਉਹ ਉਹਦੇ ਵਿੱਚੋਂ ਰਿਮੂਵ ਕਰ ਦਿੱਤਾ, ਉਹਨਾਂ ਲੋਕਾਂ ਦੇ ਵਿੱਚੋਂ ਰਿਮੂਵ ਕਰ ਦਿੱਤਾ ਜਿਹੜੇ ਲੋਕ ਨਸ਼ੇ ਦੇ ਨਾਲ ਲੜਾਈ ਕਰ ਰਹੇ ਆ। ਹੁਣ ਜਿਹੜੇ ਕੋਲੰਬੀਆ ਦੇ ਰਿਐਕਸ਼ਨ ਇਹਦੇ ਉੱਤੇ ਜਾਂ ਉਹਨਾਂ ਦੀ ਪ੍ਰਤੀਕਿਰਿਆ ਇਹ ਆ, ਉਹ ਕਹਿੰਦੇ ਕਿ ਅਸੀਂ ਅਮਰੀਕਾ ਤੋਂ ਹੁਣ ਹਥਿਆਰ ਨਹੀਂ ਲੈਣੇ, ਉਹਨਾਂ ਨੇ ਉਹ ਬੰਦ ਕਰ ਦਿੱਤੇ ਆ। ਹੁਣ ਕਿਹਾ ਇਹ ਜਾ ਰਿਹਾ, ਇੱਕ ਵਿਅਕਤੀ ਦੀ ਮੌਤ ਹੋਈ ਆ ਸਟ੍ਰਾਈਕ ਦੇ ਵਿੱਚ, ਉਹਦਾ ਨਾਂ ਐਲਜੀਰੈਂਡੋ ਕਾਰਨੇਸ ਦੱਸਿਆ ਜਾ ਰਿਹਾ। ਉਹਦਾ ਉਹ ਇਹ ਦੱਸਿਆ ਜਾ ਰਿਹਾ ਵੀ ਉਹ ਇੱਕ ਫਿਸ਼ਰਮੈਨ ਸੀ, ਉਹ ਤੇ ਮੱਛੀਆਂ ਫੜਨ ਵਾਲਾ ਸੀ, ਉਹ ਡਰੱਗ ਸਮਗਲਰ ਨਹੀਂ ਸੀ। ਉਹਦਾ ਪਰਿਵਾਰ ਰੋ ਰਿਹਾ ਕਿ ਸਾਡੇ ਘਰ ਦੇ ਇੱਕ ਜੀਅ ਨੂੰ ਡਰੱਗ ਸਮਗਲਰ ਕਹਿ ਕੇ ਮਾਰ ਦਿੱਤਾ ਗਿਆ। ਕੋਲੰਬੀਆ ਦੀ ਮੰਗ ਇਸ ਵੇਲੇ ਇਹ ਆ, ਕੋਲੰਬੀਆ ਨੇ ਅਮਰੀਕਾ ਨੂੰ ਇਹ ਕਿਹਾ ਕਿ ਤੁਸੀਂ ਇਸ ਸਮੱਸਿਆ ਦਾ ਹੱਲ ਲੱਭੋ ਡਿਪਲੋਮੈਟਿਕ ਤਰੀਕੇ ਦੇ ਨਾਲ, ਇਕੱਠੇ ਹੋ ਕੇ ਸ਼ਾਂਤੀਪੂਰਵਕ ਆਪਾਂ ਗੱਲ ਕਰੀਏ, ਨਾ ਕਿ ਇਸ ਵੇਲੇ ਤੁਸੀਂ ਇਹ ਕੁਝ ਕਰੋ ਕਿ ਤੁਸੀਂ ਸਿੱਧੇ ਹਮਲੇ ਕਰਕੇ ਜਿਹੜੀਆਂ ਇਹ ਬੋਟਸ ਆ ਇਹਨਾਂ ਨੂੰ ਜਿਹੜਾ ਤਬਾਹ ਕਰ ਦਈਏ। ਸੋ ਡਰੱਗ ਵਾਰ ਦੇ ਉੱਤੇ ਕੋਲੰਬੀਆ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਸਿੱਧਾ ਸਿੱਧਾ ਹੁਣ ਡਿਸਪਿਊਟ ਜਿਹੜਾ ਪੈਦਾ ਹੋ ਗਿਆ। ਕੋਲੰਬੀਆ ਦੇ ਨਾਲ ਰੌਲਾ ਰੱਪਾ ਜਿਹੜਾ ਅਮਰੀਕਾ ਦਾ ਚੱਲ ਰਿਹਾ, ਆਪਾਂ ਲਗਭਗ ਰੋਜ਼ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅਮਰੀਕਾ ਨੇ ਐਲਾਨ ਕੀਤਾ ਆ, ਅਸੀਂ ਨਾਰਕੋ ਟੈਰਰਿਸਟ ਜਿਹੜੇ ਨਸ਼ਾ ਫੈਲਾਉਣ ਵਾਲੇ ਅੱਤਵਾਦੀ ਨੇ ਉਹਨਾਂ ਦੇ ਨਾਲ ਸਿੱਧੇ ਹੋ ਰਹੇ ਹਾਂ, ਅਸੀਂ ਉਹਨਾਂ ਨੂੰ ਬਖਸ਼ਣਾ ਨਹੀਂ। ਤੇ ਇਹ ਜਿਹੜੇ ਸਮੁੰਦਰ ਦੇ ਵਿੱਚ ਖਾਸ ਤੌਰ ਦੇ ਉੱਤੇ ਹੁਣ ਇਹਨਾਂ ਨੇ ਜਿਹੜੀਆਂ ਬੋਟਸ ਨੇ ਪੈਸੀਫਿਕ ਓਸ਼ੀਅਨਸ ਦੇ ਵਿੱਚ ਤਬਾਹ ਕੀਤੀਆਂ ਵੀ ਇਹ ਸਾਡੇ ਕੋਲ ਇੱਥੇ ਸਿੱਧਾ ਸਿੱਧਾ ਅਮਰੀਕਾ ਦੀ ਧਰਤੀ ਦੇ ਉੱਤੇ ਨਸ਼ਾ ਲੈ ਕੇ ਆ ਰਹੇ, ਅਸੀਂ ਇਹ ਛੱਡਣੇ ਨਹੀਂ। ਦੋ ਅਟੈਕ ਕੀਤੇ ਆ, ਦੋ ਅਟੈਕ ਦੇ ਵਿੱਚ ਪੰਜ ਲੋਕ ਮਾਰੇ ਗਏ ਆ ਤੇ ਓਵਰਆਲ ਜੇ ਦੇਖਿਆ ਜਾਵੇ ਹੁਣ ਤੱਕ ਇਹਨਾਂ ਨੇ ਨੌ ਸਟ੍ਰਾਈਕ ਕੀਤੀਆਂ। ਸਮੁੰਦਰ ਦੇ ਵਿੱਚ ਇੱਕ ਕਿਸ਼ਤੀ ਆ ਰਹੀ ਆ ਵੱਡੀ, ਉਹਦੇ ਉੱਤੇ ਹਮਲਾ ਕਰਕੇ ਉਹਨੂੰ ਉਡਾ ਦਿੰਦੇ ਆ, ਕਿਉਂਕਿ ਉਹਦੇ 'ਚ ਡਰੱਗ ਹੁੰਦੀ ਆ, ਵਿੱਚ ਡਰੱਗ ਉੱਡ ਜਾਂਦੀ ਤੇ ਵਿੱਚ ਜਿਹੜੇ ਕਿਸ਼ਤੀ ਚਲਾਉਣ ਵਾਲੇ ਉਹ ਉੱਡ ਜਾਂਦੇ ਆ। ਨੌ ਸਟ੍ਰਾਈਕ ਦੇ ਵਿੱਚ ਹੁਣ ਤੱਕ ਸੈਂਤੀ ਲੋਕਾਂ ਦੀ ਮੌਤ ਹੋ ਚੁੱਕੀ ਆ। ਇਸ ਗੱਲ ਦੇ ਉੱਤੇ ਹੁਣ ਰੌਲਾ ਰੱਪਾ ਪੈ ਗਿਆ। ਜਿਹੜੇ ਕੋਲੰਬੀਆ ਦੇ ਵਿੱਚ ਇਸ ਗੱਲ ਦਾ ਵਿਰੋਧ ਹੋ ਰਿਹਾ, ਕੋਲੰਬੀਆ ਇਸ ਗੱਲ ਦੇ ਉੱਤੇ ਪ੍ਰੋਟੈਸਟ ਕਰ ਰਿਹਾ। ਜਿਹੜੇ ਕੋਲੰਬੀਅਨ ਸਰਕਾਰ ਆ ਉਹਨਾਂ ਨੇ ਅਮਰੀਕਾ ਨੂੰ ਇਹ ਕਿਹਾ ਕਿ ਤੁਸੀਂ ਇਹ ਕੰਮ ਕਰਨਾ ਬੰਦ ਕਰ ਦਿਓ, ਜਿਹੜੇ ਤੁਸੀਂ ਵੈਸਲ ਦੇ ਉੱਤੇ ਅਟੈਕ ਕਰ ਰਹੇ ਆ ਇਹ ਅਸਲ ਦੇ ਵਿੱਚ ਸਿੱਧੇ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਆ। ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਤੁਸੀਂ ਇੱਦਾਂ ਕਿਸੇ ਵੀ ਸਮੁੰਦਰ ਦੇ ਵਿੱਚ ਜਾ ਕੇ ਕਿਸੇ ਦੀ ਕਿਸ਼ਤੀ ਨੂੰ ਜਿਹੜਾ ਉਡਾ ਨਹੀਂ ਸਕਦੇ, ਇਹ ਗਲਤ ਆ। ਹਾਂ, ਲੜਾਈ ਲੱਗੀ ਹੋਵੇ ਉਹ ਵੱਖਰੀ ਗੱਲ ਹੋ ਸਕਦੀ ਹੈ। ਜਿਹੜੇ ਪ੍ਰੈਜ਼ੀਡੈਂਟ ਨੇ ਉੱਥੋਂ ਦੇ ਗੁਸਤਾਵੋ ਪੈਟਰੋ, ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਇਹ ਕਿਸ਼ਤੀਆਂ ਨੂੰ ਤਬਾਹ ਕਰਨਾ ਬੰਦ ਕਰਨਾ ਚਾਹੀਦਾ, ਵੀ ਸਿਰਫ ਇਸ ਕਰਕੇ ਤੁਸੀਂ ਇਹਨਾਂ ਕਿਸ਼ਤੀਆਂ ਨੂੰ ਤਬਾਹ ਕਰੀ ਜਾਂਦੇ ਕਿ ਲੱਗਦਾ ਆ ਵੀ ਇਹਦੇ ਵਿੱਚ ਡਰੱਗ ਆ ਰਹੀ ਆ। ਜਾਂ ਤਾਂ ਤੁਹਾਡੇ ਕੋਲੇ ਪੱਕੀ ਖਬਰ ਹੋਵੇ ਤੇ ਉਹਦੇ ਵਿੱਚ ਪਤਾ ਹੋਵੇ ਵੀ ਡਰੱਗ ਆ ਰਹੀ ਆ, ਤੁਸੀਂ ਸਿਰਫ ਸਸਪੈਕਟ ਮਤਲਬ ਕਹਿ ਕੇ ਇਸ ਆਧਾਰ ਦੇ ਉੱਤੇ ਕਿ ਸਾਨੂੰ ਲੱਗਦਾ ਹੈ ਇਹਦੇ ਵਿੱਚ ਡਰੱਗ ਆ, ਤੁਸੀਂ ਕਿਸ਼ਤੀਆਂ ਨੂੰ ਉਡਾਈ ਜਾਂਦੇ। ਪ੍ਰੈਜ਼ੀਡੈਂਟ ਟਰੰਪ ਨੇ ਪੈਟਰੋ ਨੂੰ ਠੱਗ ਕਿਹਾ ਤੇ ਨਾਲ ਉਹਨਾਂ ਨੇ ਇਹ ਕਿਹਾ ਕਿ ਲੱਗਦਾ ਆ ਇਹਦਾ ਡਰੱਗ ਡੀਲਰਸ ਦੇ ਨਾਲ ਸਿੱਧਾ ਲਿੰਕ ਆ, ਜਾਂ ਇਹਦੇ ਨਾਲ ਇਹ ਮਤਲਬ ਉਹ ਸਿੱਧਾ ਕਿਤੇ ਨਾ ਕਿਤੇ ਇਹਨਾਂ ਦੀ ਗੱਲ ਜੁੜਦੀ ਆ। ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਜਿਹੜਾ ਇਹਨਾਂ ਦੇ ਲਈ ਸ਼ਬਦ ਵਰਤੇ, ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਵਾਚ it, ਵੀ ਸੰਭਲ ਕੇ। ਹੁਣ ਜਿਹੜੇ ਪੈਟਰੋ ਨੇ ਉਹ ਉਹ ਇਹ ਚਾਹੁੰਦੇ ਆ ਕਿ ਇਹਨੂੰ ਲੀਗਲੀ ਡਿਫੈਂਡ ਕਰਨਾ ਚਾਹੁੰਦੇ ਆ ਕਿ ਅਮਰੀਕਾ ਨੂੰ ਕਿ ਤੁਸੀਂ ਡਰੱਗ ਜਿਹੜੇ ਬੌਸ ਨੇ ਵੱਡੇ ਵੱਡੇ ਹੈਗੇ ਨੇ ਉਹਨਾਂ ਨੂੰ ਟਾਰਗੇਟ ਕਰੋ, ਨਾ ਕਿ ਤੁਸੀਂ ਜਿਹੜੇ ਛੋਟੇ ਵਰਕਰਸ ਨੇ ਉਹਨਾਂ ਨੂੰ ਟਾਰਗੇਟ ਕਰੋ, ਵੀ ਉਹਨਾਂ ਨੂੰ ਵੱਡਿਆਂ ਨੂੰ ਫੜਨ ਦੀ ਕੋਸ਼ਿਸ਼ ਕਰੋ। ਦੂਜਾ, ਟਰੰਪ ਦੀ ਸਰਕਾਰ ਨੇ ਜਿਹੜੀ ਮਿਲਟਰੀ ਏਡ ਕੋਲੰਬੀਆ ਨੂੰ ਦਿੱਤੀ ਜਾਂਦੀ ਸੀ ਉਹਨੂੰ ਕੱਟ ਕਰ ਦਿੱਤਾ ਤੇ ਉਹਨੂੰ ਰਿਮੂਵ ਕਰ ਦਿੱਤਾ ਕਿ ਕਿਉਂਕਿ ਉਹ ਉਹਦੇ ਵਿੱਚੋਂ ਰਿਮੂਵ ਕਰ ਦਿੱਤਾ, ਉਹਨਾਂ ਲੋਕਾਂ ਦੇ ਵਿੱਚੋਂ ਰਿਮੂਵ ਕਰ ਦਿੱਤਾ ਜਿਹੜੇ ਲੋਕ ਨਸ਼ੇ ਦੇ ਨਾਲ ਲੜਾਈ ਕਰ ਰਹੇ ਆ। ਹੁਣ ਜਿਹੜੇ ਕੋਲੰਬੀਆ ਦੇ ਰਿਐਕਸ਼ਨ ਇਹਦੇ ਉੱਤੇ ਜਾਂ ਉਹਨਾਂ ਦੀ ਪ੍ਰਤੀਕਿਰਿਆ ਇਹ ਆ, ਉਹ ਕਹਿੰਦੇ ਕਿ ਅਸੀਂ ਅਮਰੀਕਾ ਤੋਂ ਹੁਣ ਹਥਿਆਰ ਨਹੀਂ ਲੈਣੇ, ਉਹਨਾਂ ਨੇ ਉਹ ਬੰਦ ਕਰ ਦਿੱਤੇ ਆ। ਹੁਣ ਕਿਹਾ ਇਹ ਜਾ ਰਿਹਾ, ਇੱਕ ਵਿਅਕਤੀ ਦੀ ਮੌਤ ਹੋਈ ਆ ਸਟ੍ਰਾਈਕ ਦੇ ਵਿੱਚ, ਉਹਦਾ ਨਾਂ ਐਲਜੀਰੈਂਡੋ ਕਾਰਨੇਜ਼ ਦੱਸਿਆ ਜਾ ਰਿਹਾ। ਉਹਦਾ ਉਹ ਇਹ ਦੱਸਿਆ ਜਾ ਰਿਹਾ ਵੀ ਉਹ ਇੱਕ ਫਿਸ਼ਰਮੈਨ ਸੀ, ਉਹ ਤੇ ਮੱਛੀਆਂ ਫੜਨ ਵਾਲਾ ਸੀ, ਉਹ ਡਰੱਗ ਸਮਗਲਰ ਨਹੀਂ ਸੀ। ਉਹਦਾ ਪਰਿਵਾਰ ਰੋ ਰਿਹਾ ਕਿ ਸਾਡੇ ਘਰ ਦੇ ਇੱਕ ਜੀਅ ਨੂੰ ਡਰੱਗ ਸਮਗਲਰ ਕਹਿ ਕੇ ਮਾਰ ਦਿੱਤਾ ਗਿਆ। ਕੋਲੰਬੀਆ ਦੀ ਮੰਗ ਇਸ ਵੇਲੇ ਇਹ ਆ, ਕੋਲੰਬੀਆ ਨੇ ਅਮਰੀਕਾ ਨੂੰ ਇਹ ਕਿਹਾ ਕਿ ਤੁਸੀਂ ਇਸ ਸਮੱਸਿਆ ਦਾ ਹੱਲ ਲੱਭੋ ਡਿਪਲੋਮੈਟਿਕ ਤਰੀਕੇ ਦੇ ਨਾਲ, ਇਕੱਠੇ ਹੋ ਕੇ ਸ਼ਾਂਤੀਪੂਰਵਕ ਆਪਾਂ ਗੱਲ ਕਰੀਏ, ਨਾ ਕਿ ਇਸ ਵੇਲੇ ਤੁਸੀਂ ਇਹ ਕੁਝ ਕਰੋ ਕਿ ਤੁਸੀਂ ਸਿੱਧੇ ਹਮਲੇ ਕਰਕੇ ਜਿਹੜੀਆਂ ਇਹ ਬੋਟਸ ਆ ਇਹਨਾਂ ਨੂੰ ਜਿਹੜਾ ਤਬਾਹ ਕਰ ਦਈਏ। ਸੋ ਡਰੱਗ ਵਾਰ ਦੇ ਉੱਤੇ ਕੋਲੰਬੀਆ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਸਿੱਧਾ ਸਿੱਧਾ ਹੁਣ ਡਿਸਪਿਊਟ ਜਿਹੜਾ ਪੈਦਾ ਹੋ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।